ਵਾਲਮੀਕੀ ਸ਼ਕਤੀ। ਜੈ ਵਾਲਮੀਕੀ।
ਭਾਈ ਸਾਡਾ ਮਹਿਕਮਾ ਆ ਗਿਆ। ਆਪਣੇ ਆਪਣੇ ਜੇਬਾਂ ਤੇ ਪੂਰਾ ਧਿਆਨ ਰੱਖਣਾ।
ਸਾਈਡ ਤੇ ਜੋਨੀ, ਸਾਈਡ ਤੇ ਖੜ। ਇੱਕ ਮਿੰਟ ਰੁਕ ਜਾਓ, ਇੱਕ ਮਿੰਟ। ਬੋਲ ਸਾਚੇ ਦਰਬਾਰ ਕੀ। ਇੱਕ ਇਹਨਾਂ ਦੇ ਕੋਈ ਨਾ, ਕੋਈ ਨਾ।
ਨਹੀਂ ਨਹੀਂ, ਮੈਂ ਨਹੀਂ ਕਹਿ ਰਿਹਾ ਭੈਣ ਮੇਰੀ।
ਆਜੋ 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 ਸਰ, ਵਾਪਸੀ ਆਜੋ, ਵਾਪਸੀ ਆਜੋ।
ये भी मंगल करने के लिए चले चले मंगल करने के लिए, धर्म की रक्षा के लिए। धर्मो रक्षति रक्षितः। लो जी। ਓਮ।
ਓਮ स्वस्ति साम्राज्यं भोज्यं स्वराज्यं परमेष्ठमयी राज्यं शान्तये हरिः ओम।
ਥੋੜਾ ਫੋਟੋ ਪਿੱਛੇ ਕਰਕੇ ਲੈ ਲਿਓ, ਨਾਲ ਆ ਜਾਓ ਰਾਜੂ।
हं स्वस्ति न इंद्रो वृद्धश्रवाः, स्वस्ति न पूषा विश्ववेदाः, स्वस्ति नस्तार्क्ष्यो अरिष्टनेमिः, स्वस्ति नो बृहस्पतिर्दधातु।
ਪ੍ਰਚਾਰ ਔਰ ਸੁਭਾਗਿਤ ਧਿਆਨ ਰਹੀ ਹੈ।
ਬਾਈ ਚੁੱਪ ਕਰੋ ਪਲੀਜ਼।
ਕੱਲਾ ਮਤਲਬ ਦੇਸ਼ 'ਚ ਨਹੀਂ ਬਲਕਿ ਵਿਦੇਸ਼ਾਂ ਦੇ ਵਿੱਚ ਵੀ ਜੋ ਸਾਡੇ ਪਰਮ ਪੂਜਨੀय ਪ੍ਰਭੂ ਰਤਨਾਕਰ ਜੀ ਮਹਾਰਾਜ, ਜਿਨ੍ਹਾਂ ਨੇ ਚੌਵੀ ਮਈ ਉੱਨੀ ਸੌ ਚੌਂਹਠ ਨੂੰ ਇੱਕ ਧਾਰਮਿਕ ਤੇ ਸਮਾਜਿਕ ਸੰਗਠਨ ਦਾ ਗਠਨ ਕੀਤਾ, ਜਿਸ ਦਾ ਨਾਮ ਭਾਰਤੀ ਵਾਲਮੀਕੀ ਧਰਮ ਸਮਾਜ ਆ। ਮੈਂ ਉੱਨੀ ਸੌ ਅੱਸੀ 'ਚ ਉਹਦਾ ਇੱਕ ਸਧਾਰਨ ਕਾਰਿਆਕਰਤਾ ਦੇ ਰੂਪ 'ਚ ਕੰਮ ਸਟਾਰਟ ਕੀਤਾ ਸੀ ਔਰ ਅੱਜ ਇਸ ਦੇਸ਼ ਦਾ ਰਾਸ਼ਟਰੀ ਮੁੱਖ ਸੰਦਾ ਚੀਫ ਆਰਗੇਨਾਈਜ਼ਰ ਹਾਂ। ਔਰ ਮੈਂ ਉਹਨਾਂ ਦੀ ਜਿਹੜੀ ਵਿਚਾਰਧਾਰਾ ਵਾ, ਉਸ ਵਿਚਾਰਧਾਰਾ ਨੂੰ ਜਿੱਥੇ ਅਸੀਂ ਇਕੱਲਾ ਲੁਧਿਆਣੇ ਤੋਂ ਸ਼ੁਰੂ ਕਰਦੇ ਹੋਏ ਅੱਜ ਪੂਰੇ ਦੇਸ਼ 'ਚ, ਦੇਸ਼ ਤੋਂ ਬਾਅਦ ਵਿਦੇਸ਼ਾਂ ਦੇ ਵਿੱਚ ਵੀ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਜੀ ਮਹਾਰਾਜ ਦੀਆਂ ਜੋ ਸਿੱਖਿਆਵਾਂ ਵਾ, ਉਹਨਾਂ ਨੂੰ ਘਰ ਘਰ ਪਹੁੰਚਾਉਣ ਦਾ ਯਤਨ ਕਰ ਰਹੇ ਹਾਂ ਔਰ ਜਿੰਨੀਆਂ ਸਮਾਜਿਕ ਬੁਰਾਈਆਂ ਵਾ ਇਸ ਦੇਸ਼ ਦੇ ਅੰਦਰ, ਉਹਨਾਂ ਨੂੰ ਖਤਮ ਕਰਨ ਦੇ ਲਈ ਸਾਡੇ ਕਾਰਿਆਕਰਤਾ ਜੋ ਨੇ ਉਹ ਕੰਮ ਕਰਦੇ ਨੇ। ਦੂਸਰਾ, ਅੱਜ ਮੈਂ ਮਾਂ ਦੇ ਇਸ ਮੰਦਿਰ 'ਚ ਆਇਆ, ਮਾਂ ਕਾਲੀ ਦੇ। ਸੱਠ ਸਾਲ ਦੀ ਮੇਰੀ ਏਜ ਹੋ ਗਈ ਔਰ ਪਹਿਲੀ ਵਾਰੀ ਮੈਨੂੰ ਇੱਥੇ ਆਉਣ ਦਾ ਮੌਕਾ ਮਿਲਿਆ। ਮੈਂ ਤਮਾਮ ਜੋ ਕਾਰਿਆਕਰਤਾ ਨੇ ਮੇਰੇ ਨਾਲ ਖੜੇ, ਇਹਨਾਂ ਦਾ ਵੀ ਧੰਨਵਾਦ ਕਰਦਾ ਔਰ ਵਿਸ਼ੇਸ਼ ਤੌਰ ਤੇ ਸਾਡੇ ਰਜੇਸ਼ ਕਹਿਰ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇੱਥੇ ਬੁਲਾ ਕੇ ਮਾਣ ਔਰ ਸਨਮਾਨ ਕੀਤਾ ਵਾ। ਔਰ ਮੈਂ ਮਾਂ ਦੇ ਚਰਨਾਂ 'ਚ ਇਹੀ ਬੇਨਤੀ ਕਰਾਂਗਾ ਕਿ ਸਾਡਾ ਦੇਸ਼ ਜਿਹੜਾ ਵਾ, ਆਪਸੀ ਪਿਆਰ ਮੁਹੱਬਤ ਤੇ ਭਾਈਚਾਰਕ ਸਾਂਝ ਜਿਹੜੀ ਹੈ, ਉਸ ਨੂੰ ਬਣਾ ਕੇ ਰੱਖਿਆ ਜਾਣਾ ਚਾਹੀਦਾ ਵਾ, ਕਿਉਂਕਿ ਪੰਜਾਬ ਇੱਕ ਐਸਾ ਸੂਬਾ ਵਾ ਜਿਸ ਦੇ ਵਿੱਚ ਸਾਰੇ ਧਰਮਾਂ ਦੇ ਲੋਕ ਜਿਹੜੇ ਨੇ ਉਹ ਇੱਕ ਸੁਰਤਾ 'ਚ ਰਹਿੰਦੇ ਨੇ। ਇੱਥੇ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਜੀ ਮਹਾਰਾਜ ਦਾ ਜੋ ਪਾਵਨ ਪ੍ਰਗਟ ਦਿਵਸ ਆਉਂਦਾ ਵਾ, ਉਦੋਂ ਵੀ ਸਾਰੇ ਰਲ ਕੇ ਮਨਾਉਂਦੇ ਨੇ, ਈਦ ਵੀ ਮਨਾਈ ਜਾਂਦੀ ਹੈ ਔਰ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਜੋ ਪ੍ਰਕਾਸ਼ ਪਰਵ ਆ, ਉਸ ਨੂੰ ਵੀ ਸਾਰੇ ਲੋਕ ਜਿਹੜੇ ਨੇ ਰਲ ਕੇ ਮਨਾਉਂਦੇ ਨੇ, ਕਿਉਂਕਿ ਪੰਜਾਬ ਦੀ ਜਿਹੜੀ ਸਭਿਅਤਾ ਤੇ ਸੰਸਕ੍ਰਿਤੀ ਜਿਹੜੀ ਆ, ਉਹ ਭਾਈਚਾਰਕ ਸਾਂਝ ਨੂੰ ਜਿਹੜਾ ਵਾ ਉਹ ਬਲ ਦਿੰਦੀ ਹੈ।
ਠੀਕ ਹੈ ਸਰ, ਧੰਨਵਾਦ, ਬਹੁਤ ਬਹੁਤ ਧੰਨਵਾਦ। ਬਸ ਆਪਣੇ ਵਿਚਾਰ ਸਾਂਝੇ ਕਰੋ, ਕੀ ਕਹਿਣਾ ਚਾਹੋਗੇ? ਦਾਨਵ ਜੀ ਇੱਥੇ ਆਏ ਨੇ, ਵੱਡੀ ਸੰਖਿਆ ਪਰ ਵਾਲਮੀਕੀ ਸਮਾਜ ਨੂੰ ਵੀ ਮਾੜਾ ਪਿੱਛੇ ਪਿਛਲੇ ਨਾਲੋਂ ਕਾਫੀ ਮਾਨ ਸਨਮਾਨ ਮਿਲ ਰਿਹਾ। ਹਾਂਜੀ, ਕੀ ਵਿਚਾਰਧਾਰਾ ਹੈ?
ਸਭ ਤੋਂ ਪਹਿਲਾਂ ਸਾਰੇ ਅ, ਸਨਾਤਨੀਆਂ ਨੂੰ ਜੈ ਮਾਤਾ ਦੀ। ਅੱਜ ਅ, ਵਿਜੇ ਦਾਨਵ ਜੀ ਸਾਡੇ ਰਿਕੁਐਸਟ ਤੇ ਸਾਡੇ ਇੱਕ ਛੋਟੇ ਸੱਦੇ ਦੇ ਸਿਰ ਤੇ ਮੈਂ ਵੀ ਪਹਿਲਾਂ ਜਾ ਕੇ ਆਏ ਸੀ, ਇਹਨਾਂ ਨੂੰ ਨਿਮੰਤਰਣ ਲੈ ਕੇ ਆਏ ਸੀ ਕਾਲੀ ਮਾਤਾ ਮੰਦਿਰ 'ਚ ਅ, ਮੱਥਾ ਟੇਕਣ ਦਾ, ਔਰ ਸਾਡੇ ਨਾਲ ਅ, ਸਾਰੇ ਜਿਹੜੇ ਇਹਨਾਂ ਦੇ ਕਾਰਜਕਰਤਾ ਤੇ ਵਾਲਮੀਕ ਸਮਾਜ ਸਭ ਨੂੰ ਆਸ਼ੀਰਵਾਦ ਦੇਣ ਵਾਸਤੇ ਇਹਨਾਂ ਨੂੰ ਬੁਲਾਇਆ ਵੇ। ਇਹਨਾਂ ਨੇ ਸਾਡਾ ਸੱਦਾ ਮਨਜ਼ੂਰ ਕੀਤਾ ਹੈ। ਔਰ ਜਹਾਂ ਤੱਕ ਇਹ ਸਾਡੇ ਨਾਲ ਅੱਜ ਦੇ ਸੰਬੰਧ ਨਹੀਂ, ਇਹਨਾਂ ਨਾਲ ਬਹੁਤ ਪੁਰਾਣੇ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਨਾਲ ਵੀ ਬਹੁਤ ਅੱਛੇ ਸੰਬੰਧ ਸੀ। ਇਹਨਾਂ ਦੇ ਘਰ ਵੀ ਅਸੀਂ ਜਾਇਆ ਕਰਦੇ ਸੀ। ਇਹਨਾਂ ਦੇ ਨਾਲ ਜਗਤ ਗੁਰੂ ਪੰਚਾਨੰਦ ਗਿਰੀ ਜੀ ਨਾਲ ਬਹੁਤ ਵੱਡਾ ਪਿਆਰ ਸੀਗਾ ਔਰ ਇਹਨਾਂ ਨੇ ਜਿਹੜਾ ਸਾਡਾ ਸੱਦਾ ਸਵੀਕਾਰ ਕਰਿਆ ਔਰ ਇਹ ਪਟਿਆਲੇ ਆਏ ਹੈ। ਅੱਜ ਇਹਨਾਂ ਨੂੰ ਅਸੀਂ ਮੱਥਾ ਟਿਕਾਇਆ, ਸਨਮਾਨ ਕਰਿਆ ਪੂਰਾ, ਜਿੰਨਾ ਸਾਡੇ ਤੋਂ ਦਿਲੋਂ ਸਨਮਾਨ ਬਣਦਾ ਸੀ, ਅਸੀਂ ਇਹਨਾਂ ਨੂੰ ਦਿੱਤਾ ਹੈ। ਔਰ ਮੈਂ ਧੰਨਵਾਦ ਕਰਦਾ ਪਟਿਆਲੇ ਦੇ ਸਾਰੇ ਵਾਲਮੀਕੀ ਸਮਾਜ ਦਾ, ਜਿਨ੍ਹਾਂ ਨੇ ਇੱਥੇ ਇਕੱਠਾ ਹੋ ਕੇ ਸਾਡੇ ਨਾਲ ਦਾ ਸਵਾਗਤ ਕਰਿਆ। ਔਰ ਮੈਂ ਇੱਕ ਸੰਦੇਸ਼ ਵੀ ਦੇਣਾ ਚਾਹੁੰਦਾ ਕਿ ਜਿਹੜਾ ਵਾਲਮੀਕੀ ਸਮਾਜ ਹੈ ਸਾਡਾ, ਜਿਹੜਾ ਹੈ ਸਨਾਤਨ ਸਮਾਜ ਦੀ ਰੀੜ੍ਹ ਦੀ ਹੱਡੀ ਹੈ। ਇਹਨਾਂ ਤੋਂ ਅਸੀਂ ਵੱਖ ਹੋ ਕੇ ਨਹੀਂ ਚੱਲਦੇ। ਜਦ ਤੱਕ ਇਹ ਸਾਡੇ ਨਾਲ ਸਮਾਜ ਖੜਾ ਹੈ, ਸਾਡੇ ਯੋਧਾ ਹੈ, ਸਾਡੇ ਲੜਨ ਵਾਲੇ ਯੋਧਾ ਹੈ, ਜਦ ਤੱਕ ਸਾਡਾ ਹਿੰਦੂ ਸਮਾਜ ਤਰੱਕੀ ਕਰੂਗਾ। ਇਹ ਸਾਡੇ ਸਮਾਜ ਦਾ ਇੱਕ ਅੰਗ ਨੇ, ਅਸੀਂ ਇਹਨਾਂ ਨੂੰ ਬਿਲਕੁਲ ਨਾਲ ਲੈ ਕੇ ਚੱਲਾਂਗੇ। ਬਿਲਕੁਲ ਸਾਡੀ ਰੀੜ੍ਹ ਦੀ ਹੱਡੀ ਹੈ, ਸਾਡੇ ਕੰਧੇ ਨਾਲ ਕੰਧਾ ਮਿਲਾ ਕੇ ਸਾਡਾ ਪਟਿਆਲੇ ਦਾ ਵਾਲਮੀਕੀ ਸਮਾਜ ਚੱਲਦਾ ਹੈ। ਸ਼ੰਟੀ ਗਿੱਲ ਜੀ ਦੇਖੋ, ਸਾਡੇ ਨਾਲ ਹਿੰਦੂ ਸੁਰੱਖਿਆ ਸ਼ਕਤੀ ਕੰਮ ਕਰ ਰਹੇ, ਮੋਨੂ ਜੀ ਖੜੇ ਨੇ, ਰਜੇਸ਼ ਘਾਰੂ ਜੀ ਖੜੇ, ਹੋਰ ਸਾਰੇ ਤਕਰੀਬਨ ਜਿੰਨੇ ਵੀ ਵਾਲਮੀਕੀ ਸਮਾਜ ਪਟਿਆਲੇ ਦਾ ਹੈਗਾ, ਸਾਡੇ ਨਾਲ ਬਿਲਕੁਲ ਸਨਾਤਨ ਦੀ ਸੇਵਾ ਕਰ ਰਿਹਾ। ਸਨਾਤਨ ਧਰਮ ਇੱਕੋ ਹੀ ਹੈ, ਵਾਲਮੀਕੀ ਸਮਾਜ ਸਾਡਾ ਅੰਗ ਹੈ। ਤੇ ਅਸੀਂ ਜਗਤਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਇਹ ਕਿਹਾ ਕਰਦੇ ਸੀ ਕਿ ਜਿਹੜੇ ਮਾਲਕ ਵਾਲਮੀਕੀ ਮਹਾਰਾਜ ਨੇ ਰਮਾਇਣ ਹੋਣ ਤੋਂ ਪਹਿਲਾਂ ਰਮਾਇਣ ਲਿਖਤੀ, ਉਹ ਸਾਨੂੰ ਰਾਮ ਤੋਂ ਵੀ ਪਹਿਲਾਂ ਪੂਜਨੀਯ ਹੈ। ਜੈ ਮਾਤਾ।
ਠੀਕ
ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਸੀ, ਮੈਂ ਭੁੱਲ ਗਿਆ ਸੀ। ਪਿਛਲੇ ਦਿਨੀ ਅ, ਜੋ ਬੰਗਲਾਦੇਸ਼ 'ਚ ਹੋਇਆ ਵਾ ਔਰ ਉੱਥੇ ਸੱਤਾ ਪਰਿਵਰਤਨ ਵੀ ਹੋਈ ਆ।
ਹਾਂਜੀ, ਇੱਕ ਮਿੰਟ। ਹਾਂਜੀ, ਬੰਗਲਾਦੇਸ਼ ਦੇ ਬਾਰੇ ਦੱਸਿਓ।
ਮੈਂ ਪਿਛਲੇ ਦਿਨੀ ਜਿਹੜੀ ਬੰਗਲਾਦੇਸ਼ ਦੇ ਵਿੱਚ ਬੜੀ ਉਥਲ ਪੁਥਲ ਹੋਈ ਆ, ਡੈਮੋਕ੍ਰੈਟਿਕ ਸਿਸਟਮ ਜਿਹੜਾ ਵਾ ਹਿੱਲਿਆ ਉੱਥੇ ਦਾ, ਔਰ ਉੱਥੇ ਵਿਸ਼ੇਸ਼ ਤੌਰ ਤੇ ਜੋ ਸਭ ਤੋਂ ਜ਼ਿਆਦਾ ਨਿੰਦਨੀय ਗੱਲ ਜਿਹੜੀ ਆ, ਉਹ ਮੈਨੂੰ ਉੱਥੇ ਦੇਖਣ ਨੂੰ ਮਿਲੀ ਆ। ਉਹਦੀ ਮੈਂ ਪਿਛਲੇ ਦਿਨੀ ਵੀ ਨਿੰਦਾ ਕੀਤੀ ਸੀ, ਤੁਹਾਡੇ ਮਾਧਿਅਮ ਤੋਂ ਵੀ ਕਹਿਣਾ ਚਾਹੁੰਦਾ ਵਾਂ ਕਿ ਜਿੰਨੇ ਸਾਡੇ ਬੰਗਲਾਦੇਸ਼ ਦੇ ਅੰਦਰ ਸਾਡੇ ਹਿੰਦੂ ਭਰਾ ਨੇ, ਸਾਡੇ ਹਿੰਦੂ ਮੰਦਿਰ ਜਿਹੜੇ ਨੇ ਉਹ ਜਿਹੜੇ ਤੋੜੇ ਜਾ ਰਹੇ ਨੇ, ਉਹਦੀ ਮੈਂ ਜ਼ੋਰਦਾਰ ਨਿੰਦਿਆ ਕਰਦਾ, ਨਿਖੇਧੀ ਕਰਦਾ ਵਾਂ ਔਰ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਕੋਲੋਂ ਔਰ ਅਮਿਤ ਸ਼ਾਹ ਜੀ ਕੋਲੋਂ ਇਹ ਮੰਗ ਕਰਦਾ ਵਾਂ ਕਿ ਜਿੰਨੇ ਵੀ ਬੰਗਲਾਦੇਸ਼ ਦੇ ਅੰਦਰ ਸਾਡੇ ਹਿੰਦੂ ਸਮਾਜ ਹੈ, ਹਿੰਦੂ ਭਰਾ ਨੇ ਜਿਹੜੇ, ਉਹਨਾਂ ਨਾਲ ਤਸ਼ੱਦਦ ਕੀਤਾ ਜਾ ਰਿਹਾ, ਚੁਣ ਚੁਣ ਕੇ ਮਾਰਿਆ ਜਾ ਰਿਹਾ, ਬਲਾਤਕਾਰ ਕੀਤੇ ਜਾ ਰਹੇ ਆ ਸਾਡੀਆਂ ਧੀਆਂ ਨਾਲ, ਉਹਨਾਂ ਦੀ ਮੈਂ ਜਿੱਥੇ ਜ਼ੋਰਦਾਰ ਨਿੰਦਾ ਕਰਦਾ, ਉੱਥੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਔਰ ਦੇਸ਼ ਦੇ ਹੋਮ ਮਿਨਿਸਟਰ ਅਮਿਤ, ਪਾਕਿਸਤਾਨ 'ਚ ਸਟ੍ਰਾਈਕ ਹੋ ਸਕਦੀ ਆ ਉੱਥੇ ਜਾ ਕੇ, ਅ, ਇੱਥੇ ਵੀ ਜਿਹੜੇ ਮਾੜੇ ਅਨਸਰ ਨੇ ਉਹਨਾਂ ਤੇ ਵੀ ਅ, ਵੱਡਾ ਐਕਸ਼ਨ ਜਿਹੜਾ ਵਾ ਹੋਣਾ ਚਾਹੀਦਾ। ਸਰਜੀਕਲ ਸਟ੍ਰਾਈਕ ਜਿਹੜੀ ਹੋਈ ਆ, ਉਹ ਸਰਜੀਕਲ ਸਟ੍ਰਾਈਕ ਜਿਹੜੀ ਉਹਨਾਂ ਲੋਕਾਂ ਤੇ ਵੀ ਹੋਣੀ ਚਾਹੀਦੀ ਆ, ਤਾਂ ਕਿ ਜਿਹੜੇ ਲੋਕ ਹਿੰਦੂ ਮੰਦਰਾਂ ਨੂੰ ਤੋੜ ਰਹੇ ਨੇ, ਹਿੰਦੂ ਅ, ਭਰਾਵਾਂ ਨੂੰ ਕਤਲੋ ਗਾਰਤ ਕਰ ਰਹੇ, ਹਿੰਦੂ ਧੀਆਂ ਭੈਣਾਂ ਦਾ ਨਾਲ ਬਲਾਤਕਾਰ ਕੀਤਾ ਜਾ ਰਿਹਾ ਵਾ, ਉਹ ਬਿਲਕੁਲ ਨਹੀਂ ਹੋਣਾ ਚਾਹੀਦਾ ਐਸਾ, ਕਿਉਂਕਿ ਸਾਡਾ ਦੇਸ਼ ਜਿਹੜਾ ਥਰਡ ਤਾਕਤ ਆ ਔਰ ਮੈਂ ਕਹਿ ਸਕਦਾ ਕਿ ਬੰਗਲਾਦੇਸ਼ ਵਰਗਾ ਦੇਸ਼ ਜਿਹੜਾ ਵਾ ਉਹ ਤਾਂ ਵੈਸੇ ਵੀ ਥਰ ਥਰ ਕੰਬਦਾ ਵਾ ਸਾਡੇ ਇਸ ਦੇਸ਼ ਤੋਂ, ਤੋਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਸਖਤ ਐਕਸ਼ਨ ਲੈਂਦੇ ਹੋਏ ਉੱਥੇ ਜਿਹੜਾ ਵਾ ਰੋਲ ਅਦਾ ਕਰਨਾ ਚਾਹੀਦਾ ਵਾ।